ਅਸਲ 'ਚ ਨਾ ਨਹੀਂ ਅਕਾਲੀ ਦਲ ਲਈ ਤੋ ਲੈ ਗਿਆ ਲਈ ਤੋ ਲੈ ਗਿਆ ਇਹ 1996 'ਚ ਜਦੋਂ ਇਹਨਾਂ ਨੇ ਬਸਪਾ ਨਾਲ ਬਿਨਾਂ ਗੱਲ ਕੀਤੇ ਸਮਝੌਤਾ ਤੋੜਿਆ ਗੜਬੜ ਕਿੱਥੇ ਆ ਗੜਬੜੋ ਕਹਿੰਦੇ ਬਾਦਲ ਪਰਿਵਾਰ ਜ਼ਿੰਮੇਵਾਰ ਆ ਬਾਦਲ ਪਰਿਵਾਰ ਦੇ ਕੋਲੇ ਤਾਕਤ ਕਿਵੇਂ ਆਈ ਜਦੋਂ ਅਕਾਲੀ ਦਲ ਦੀ ਲਾਈਨ ਛੱਡਤੀ ਲਈ ਛੱਡਤੀ ਜਥੇਬੰਦਕ ਢਾਂਚਾ ਹੋਰ ਬਣਾ ਲਿਆ ਅਕਾਲ ਤਾਕਤ ਜੇਬ 'ਚ ਪਾ ਲਿਆ ਸ਼ੁਰੂਆਣੀ ਕਮੇਟੀ ਦਾ ਪ੍ਰਧਾਨ ਦੇ ਚਪਾਲਿਆ ਅਕਾਲੀ ਦਲ ਦਾ ਪ੍ਰਧਾਨ ਵੀ ਆਪਣੇ ਘਰੀ ਰੱਖ ਲਿਆ ਮੁੱਖ ਮੰਤਰੀ ਦਾ ਆਪ ਹੀ ਇਹ ਬਣ ਗਏ ਭਾਈ ਕੌਕੇ ਵਾਲਾ ਕਿਸਾ ਆ ਗਿਆ ਉਹ ਜਿਵੇਂ ਕਹਿੰਦਾ ਨਾ ਇੱਕ ਪਾਸੇ ਰਫੂ ਕਰਾਉਂਦਾ ਦੂਜੇ ਪਾਸੇ ਪਹੜਾ ਨਿਕਲ ਜਾਂਦਾ ਜੇ ਤਾਂ ਇਹ ਕਹਿੰਦੇ ਵੀ ਹਾਂ ਜੀ ਇਹ ਮਸਲੇ 'ਚ ਵੀ ਕੱਚ ਰਹੀ ਆ ਅਕਾਲ ਤਖਤ ਦੇ ਜਥੇਦਾਰ ਦਾ ਬੇਸ਼ੀ ਕਤਲ ਦਾ ਇਨਸਾਫ ਨਹੀਂ ਦਿਵਾ ਸਕੇ ਤੁਸੀਂ ਵਾਦਾ ਕੀਤਾ ਸੀ ਸਾਰੇ ਜ਼ੁਲਮਾਂ ਦੀ ਜਾਂਚ ਲਈ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣੂਗਾ ਸਤ ਨਾਮ ਇਹਦੇ ਚੋਣ ਮੈਨੀਫੈਸਟੋ ਚ ਲਿਖਿਆ ਹੋਇਆ ਬਦਾਨ ਸਵਾਲ ਤੋਂ ਸਵਾਲ ਪੁੱਛਿਆ ਜੁਲਮਾਂ ਦਾ ਇਨਸਾਫ ਦੋਸ਼ੀਆਂ ਨੂੰ ਕਟਾਰੇ ਚ ਖੜੇ ਕਰਾਉਣ ਦਾ ਕੀ ਬਣਿਆ ਛੱਡੋ ਜੀ ਬੀਤੇ ਦੇ ਪਾਓ ਮਿੱਟੀ ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ ਆਪਾਂ ਅੱਗੇ ਵਧੀਏ ਫਿਰ ਨਤੀਜਾ ਕੀ ਨਿਕਲੇ ਮਾਫੀ ਮੰਗ ਲਈ ਬਿਨਾ ਕਹੇ ਜਾਣੇ ਜਾਂ ਨਾ ਜਾਣੇ ਗਲਤੀਆਂ ਹੋ ਜਾਂਦੀਆਂ ਨੇ ਸਿਆਸਤ ਚ ਅਣਜਾਣੇ ਕੋਈ ਗਲਤੀ ਨਹੀਂ ਹੁੰਦੀ ਹੁੰਦੀ ਜਾਣ ਕੇ ਹੁੰਦੀਆਂ ਨੇ ਭਾਜਪਾ ਨੂੰ ਬਿਨਾ ਸ਼ਰਤਾਂ ਮੈਂ ਤਾਂ ਜਾਣੇਣ ਜਾਣੇ ਸੀ ਜੰਮੂ ਕੁ ਫਿਰ ਹੋਣ ਖਤਮ ਕਰਨੀ ਜਾਣੇਣ ਜਾਣੇ ਸੀ ਜੀਐਸ ਵੀ ਹਮੈਤ ਜਾਣੇ ਹਨ ਜਾਣੇ ਸੀ ਖੇਤੀ ਬਿੱਲਾਂ ਨੂੰ ਪਾਸ ਕਰਾਉਣੇ ਜਾਣੇ ਹਨ ਜਾਣੇ ਸੀ ਸੀਏ ਵੀ ਹਮੈਤ ਕਰਨਾ ਜਾਣੇ ਹਨ ਜਾਣੇ ਸੀ ਪੂਰੀਆਂ ਲੇਲੜੀਆਂ ਕੱਡੀਆਂ ਵੀ ਭਾਜਪਾ ਨਾਲ ਸਮਝੌਤਾ ਹੋ ਜੀ ਪੰਜ ਸੀਟਾਂ ਦੇਣ ਨੂੰ ਤਿਆਰ ਸੀ ਮੰਗ ਕੀ ਸੀ ਘੱਟ ਤੋਂ ਘੱਟ ਦੋ ਬੰਦੀ ਸਿੰਘ ਤਾਂ ਰਹਾ ਕਰ ਦੋ ਜਿਹੜਾ ਤੁਸੀਂ ਵਾਅਦਾ ਕੀਤਾ ਹੋਇਆ ਲੋਕ ਸਭਾ ਚ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਉਹਨੂੰ ਐ ਮੰਨ ਲਓ ਉਹਨਾਂ ਨੇ ਉਂਗਲ ਨਹੀਂ ਫੜਾਈ ਫੇਰ ਕਹਿਣਾ ਪਿਆ ਸਾਨੂੰ ਸੱਤਾ ਨਹੀਂ ਸਾਨੂੰ ਉਸੂਲ ਤੇ ਸਿਧਾਂਤ ਪਿਆਰੇ ਨੇ ਸਾਨੂੰ 24 'ਚ ਕੁਛ ਨਾ ਮਿਲੇ 27 'ਚ ਕੁਛ ਨਾ ਮਿਲੇ 32 'ਚ ਵੀ ਕੁਛ ਨਾ ਮਿਲੇ ਅਸੀਂ ਸਿਧਾਂਤਾਂ ਖਾਤਰ ਲੜਾਂਗੇ ਪਰ ਉਹ ਲੜਾਈ ਕਿਸੇ ਤਾਂ ਸਹੀ ਨਾ ਕਿੱਥੇ ਦੇਖੋ ਲੋਕਾਂ ਦੇ ਦਿਲ 'ਚ ਇੱਕ ਗੱਲ ਤਾਂ ਹੈ ਮੈਂ ਦੇਖਿਆ ਬਈ ਯਾਰ ਅਕਾਲੀ ਦਲ ਤਾਂ ਚਾਹੀਦਾ ਪਰ ਉਹਨਾਂ ਦੇ ਸਾਹਮਣੇ ਜਦੋਂ ਆ ਅਕਾਲੀ ਦਲ ਦੀ ਹਾਲਤ ਖੜ ਜਾਂਦੀ ਹੈ ਸੁਖਵੀਰ ਬਾਦਲ ਖੜ ਜਾਂਦਾ ਜਾਂ ਜੋ ਕੁਛ ਇਹ ਕਰ ਰਹੇ ਨੇ ਉਹ ਕਹਿੰਦੇ ਨਾ ਇਹ ਨਹੀਂ ਗੱਲ ਉਹ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜਿੰਨਾ ਬਹੁਤ ਵੱਡੀ ਗੱਲ ਆ ਵਿਸ਼ਵਾਸ ਇਹਨਾਂ ਨੇ ਪਹਿਲੀ ਖੋਦਿਆ ਹੁਣ ਜਿਹੜੇ ਬਾਦਲ ਦੇ ਖਿਲਾਫ ਲੜਨ ਦੀ ਗੱਲ ਕਰਦੇ ਨੇ ਜਿਹੜਾ ਬਾਦਲ ਬਾਦ ਆ ਉਹਦੇ ਖਿਲਾਫ ਤਾਂ ਲੜਦੇ ਨਹੀਂ ਕਿਉਂਕਿ ਉਹਦੇ ਵਿੱਚ ਆਪ ਭਾਈ ਵਲ ਰਿਹਾ ਅਸਲ ਚ ਨਾ ਜੀ ਅਕਾਲੀ ਦਲ ਲੀਤੋਂ ਲੈ ਗਿਆ ਲੀਤੋਂ ਲੈ ਗਿਆ ਇਹ 1996 ਚ ਜਦੋਂ ਇਹਨਾਂ ਨੇ ਬਸਪਾ ਨਾਲ ਬਿਨਾ ਗੱਲ ਕੀਤੇ ਸਮਝੌਤਾ ਤੋੜਿਆ ਸਾਰੇ ਅਕਾਲੀ ਦਲ ਨੂੰ ਪਾਸੇ ਛੱਡ ਕੇ ਈਵਨ ਚੌੜਾ ਤੇ ਬਾਦਲ ਸਾਹਿਬ ਤਾਂ ਪੰਜਾਬ ਭਵਨ ਦਿੱਲੀ ਬੈਠੇ ਸੀ ਨਾ ਮੈਂ ਨਾਲ ਸੀ ਡੜੋ ਸਾਖਦੇ ਐ ਸੀ ਬਾਜਪਾ ਨੂੰ ਲੋੜ ਆ ਆਪਾਂ ਸ਼ਰਤਾਂ ਨਾਲ ਹਮਾਇਤ ਦੇਵਾਂਗੇ ਆ ਤਰਲੋਚ ਉਹਨੇ ਨਹੀਂ ਪੰਜਾਬੀ ਗਰੁੱਪ ਜੇ ਲੈ ਕੇ ਮਲਾ ਕੇ ਲਿਆਉਣਾ ਜੀ ਮਲਾ ਕੇ ਲਿਆਉਣਾ ਅਸੀਂ ਉੱਥੇ ਬੈਠੇ ਜੀ ਖਬਰ ਆ ਗਈ ਬਿਨਾ ਸ਼ਰਤ ਹਮਾਇਤ ਦਾ ਐਲਾਨ ਅਣਲਿਖਤ ਸਮਝੌਤਾ ਇਹ ਸੀ ਵੀ ਦਿੱਲੀ ਜੋ ਮਰਜ਼ੀ ਕਰਿਓ ਅਸੀਂ ਨਹੀਂ ਕੁਝ ਕਰਦੇ ਅਸੀਂ ਪੰਜਾਬ 'ਚ ਜੋ ਮਰਜ਼ੀ ਕਰੀਏ ਤੁਸੀਂ ਨਾ ਦਖਲ ਦਿਓ ਪੰਜਾਬ ਦੇ ਵਿੱਚ ਭਾਜਪਾ ਚੀਕਦੀ ਰਹੀ ਉਹ ਸਾਨੂੰ ਪੁੱਛਦਾ ਕੋ ਮੋਹਨ ਲਾਲ ਕਹਿੰਦਾ ਟਰਾਂਸਪੋਰਟ ਮੰਤਰੀ ਮੈਂ ਆ ਅਫਸਰਾਂ ਦੀ ਮੀਟਿੰਗ ਸੁਖਵੀਰ ਬਾਦਲ ਸਾਹਿਬ ਦਾ ਫੈਸਲੇ ਨੀਤੀਆਂ ਉਹ ਬਣਾਉਂਦਾ ਸਿੱਧੂ ਕਿੰਨਾ ਬੋਲਿਆ ਵੀ ਅਕਾਲੀ ਦਲ ਕੀ ਕਰ ਰਿਹਾ ਪੰਜਾਬ 'ਚ ਇਹਨਾਂ ਨਾਲੋਂ ਨਾਤਾ ਤੋੜੋ ਆਪਾਂ ਇਕੱਲੇ ਲੜੋ ਨਾ ਮੇਲੇ ਚ ਉਹ ਕਹਿੰਦਾ ਸੀ ਉਹ ਕਹਿੰਦੇ ਆਰਾਮ ਕਰ ਕਾਕਾ ਇਹ ਕੰਮ ਨਹੀਂ ਹੋਣਾ ਕੁਰਕ ਖੇਤਰੋਂ ਲੜਨਾ ਲੜ ਸੋ ਮੇਰੇ ਕਹਿਣ ਦਾ ਮਤਲ ਆਖਰ ਦੇ ਵਿੱਚ ਇਹ ਇੱਕ ਵੀ ਮੋਦੀ ਦਾ ਸਮਝੌਤਾ ਜਿਹੜਾ ਤਾਕਤਾਂ ਦਾ ਕੇਂਦਰੀਕਰਨ ਵਾਲਾ ਚਾਹੇ ਸਖਿਆ ਨੀਤੀ ਆ ਚਾਹੇ ਖੇਤੀ ਕਾਨੂੰਨ ਨੇ 12370 ਤੋੜਨਾ ਜੰਮੂ ਕਸ਼ਮੀਰ ਦੀ ਉਹ ਹੋਣ ਦੇ ਖਤਮ ਕਰਨਾ ਉੱਥੇ ਤੱਕ ਇਹਨਾਂ ਨੇ ਸਹਿਮਤੀ ਜ਼ਾਹਰ ਕਰਤੀ ਜੀ ਦਾ ਮਤਲਬ ਇਹ ਲੀਤੋ ਲੈ ਗਏ ਸੀ ਬਹਾਨੇ ਬਣਾਇਆ ਭਾਈ ਚਾਰ ਕੇਕਤਾ ਤੇ ਫਿਰ ਕੋਈ ਇੱਕ ਸੁਰਤਾ ਅਮਨ ਤੇ ਸ਼ਾਂਤੀ ਇਹ ਤਾਂ ਬੀਨਤ ਸਿੰਘ ਕਹਿੰਦਾ ਮਹਿਲੀਆ ਨਹੀਂ ਸੀ ਤੁਸੀਂ ਉਹਦਾ ਕੀ ਕਰਨਾ ਸੀ ਪੰਥ ਤੇ ਪੰਜਾਬ ਵੱਲ ਪਿੱਠ ਕਰਕੇ ਇਹਨਾਂ ਨੇ ਰੋਲ ਲਵਾਇਆ ਨਤੀਜਾ ਕੀ ਨਿਕਲਿਆ ਤੁਹਾਡੇ ਸਾਹਮਣੇ ਤਿੰਨ ਸੀਟਾਂ ਤੇ ਆ ਗਈ ਹੁਣ ਜਿਵੇਂ ਕਹਿੰਦੇ ਆ ਮੁੜ ਕੇ ਵੀ ਸੋਚਿਆ ਜਾ ਸਕਦਾ ਹੁੰਦਾ ਬਦਲਿਆ ਵੀ ਜਾ ਸਕਦਾ ਹੁੰਦਾ ਉਹ ਤੇ ਵੀ ਭਰੋਸਾ ਨਹੀਂ ਵੱਜਦਾ ਮਾਫੀ ਮੰਗ ਲਈ ਬਿਨਾ ਕਹੇ ਜਾਣੇ ਜਾਣੇ ਗਲਤੀਆਂ ਹੁੰਜਾਂ ਨੇ ਸਿਆਸਤ ਚ ਅਣਜਾਣੇ ਕੋਈ ਗਲਤੀ ਨਹੀਂ ਹੁੰਦੀ ਹੁੰਦੀ ਜਾਣ ਕੀ ਹੁੰਦੀਆਂ ਨੇ ਜਾਣੇ ਅਣਜਾਣੇ ਗਲਤੀਆਂ ਹੁੰਦੀਆਂ ਨੇ ਬਾਣੀ ਪੜ੍ਹਦੇ ਆ ਸੁਣਦੇ ਆ ਅੱਖ ਲੱਗ ਜਾਂਦੀ ਹੈ ਕਈ ਵਾਰ ਲਾਈਨ ਨਹੀਂ ਪੜੀ ਜਾਂਦੀ ਸ਼ਬਦ ਉਚਾਰ ਨਹੀਂ ਠੀਕ ਹੁੰਦਾ ਹੋਰ ਨਹੀਂ ਹੁੰਦਾ ਇਹ ਉਹਦੀ ਮਾਫੀ ਮੰਗੀ ਜਾਂਦੀ ਆ ਭਾਜਪਾ ਨੂੰ ਬਿਨਾਂ ਸ਼ਰਤਾਂ ਮੈਂ ਤਾਂ ਜਾਣੇ ਅਣਜਾਣੇ ਜੰਮੂ ਕਵੀ ਦੇ ਹੋਣ ਖਤਮ ਕਰਨੀ ਜਾਣੇ ਆਣ ਜਾਣੇ ਸੀ ਜੀਐਸ ਦੀ ਹਮਾਇਤ ਜਾਣੇ ਆਣ ਜਾਣੇ ਸੀ ਖੇਤੀ ਬਿੱਲਾਂ ਨੂੰ ਪਾਸ ਕਰਾਉਣਾ ਜਾਣੇ ਆਣ ਜਾਣੇ ਸੀ ਸੀਏ ਦੀ ਹਮਾਇਤ ਕਰਨਾ ਜਾਣੇ ਆਣ ਜਾਣੇ ਸੀ ਸੋ ਇਸ ਕਰਕੇ ਜੇ ਤਾਂ ਇਹ ਉਸ ਤਰ੍ਹਾਂ ਕਰਨ ਪਰ ਥੋੜੇ ਜਿਹਾ ਬਹਾਨਾ ਜੇ ਮਿਲ ਗਿਆ ਸੀ ਹੀਟ ਲਿਆ ਨੂੰ ਬਿਜਰਮਨ ਤਾਂ ਲਈ ਗਲਤੀ ਹੁਣ ਮੰਨ ਤਾਂ ਲਈ ਗਲਤੀ ਚਾਹੇ ਕਹਿੰਦੇ ਸੀ ਵੀ ਪੰਥਕ ਵਿਧੀ ਨਹੀਂ ਹੈ ਇਹ ਮਾਫੀ ਮੰਗਣ ਦੀ ਪੰਥਕ ਵਿਧੀ ਹੋਰ ਆ ਭਾਈ ਕੌਂਕੇ ਵਾਲਾ ਕੇਸ ਆ ਗਿਆ ਜੀ ਉਹ ਜਿਵੇਂ ਕਹਿੰਦਾ ਨਾ ਇੱਕ ਪਾਸੇ ਰਫੂ ਕਰਾਉਂਦਾ ਦੂਜੇ ਪਾਸੇ ਭੜਾੜ ਨਿਕਲ ਜਾਂਦਾ ਜੇ ਤਾਂ ਇਹ ਕਹਿੰਦੇ ਵੀ ਹਾਂ ਜੀ ਇਹ ਮਸਲੇ 'ਚ ਵੀ ਕੱਚ ਰਹੀ ਹੈ। ਅਕਾਲ ਤਖਤ ਦੇ ਜਥੇਦਾਰ ਦਾ ਬਹਿਸ਼ੀ ਕਤਲ ਦਾ ਇਨਸਾਫ ਨਹੀਂ ਦਿਵਾ ਸਕੇ ਤੁਸੀਂ। ਵਾਦਾ ਕੀਤਾ ਸੀ ਸਾਰੇ ਜੁਲਮਾਂ ਦੀ ਜਾਂਚ ਲਈ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣੂ। 97 ਦੇ ਚੋਣ ਮੈਨੀਫੈਸਟੋ 'ਚ ਲਿਖਿਆ ਹੋਇਆ। ਜਦੋਂ ਇਹ ਵਾਦਾ ਕੀਤਾ ਸੈਂਟਰ ਦੇ ਕੰਨ ਹਿੱਲ ਗਏ। ਵਰਜਿੰਦਰ ਸਿੰਘ ਹਮਦਰਦ ਦੀ ਹਾਜ਼ਿਰ 'ਚ ਪੀਪ ਜਲੰਧਰ ਮੀਟਿੰਗ ਹੋਈ। ਉਹ ਕਹਿੰਦੇ ਬਾਦਲ ਸਾਹਿਬ ਜਿਹੜਾ ਬੋਤਲ 'ਚ ਜਿੰਨ ਬੰਦ ਕੀਤਾ ਨਾ ਅਸੀਂ ਖੜਕਵਾਦ ਖਤਮ ਕੀਤਾ। ਇਬ ਇਹ ਗੱਲ ਕਰੋਗੇ ਤੁਸੀਂ ਉਹ ਬਾਹਰ ਨਿਕਲਿਓ ਬਰਨਾਲੇ ਸਾਹਿਬ ਵਰਗੀ ਹੋ ਜੂ ਤੁਹਾਡੀ ਸਰਕਾਰ ਨਾਲ ਕਹਿੰਦਾ ਜੀ ਦੇਖੋ ਹੁਣ ਇਹ ਤਾਂ ਪਿੱਛੇ ਤਾਂ ਹਟ ਨਹੀਂ ਸਕਦੇ ਪਰ ਇਹ ਭਰੋਸਾ ਰੱਖੋ ਅਸੀਂ ਤਾਂ ਬੜਾ ਕੁਝ ਕਰ ਨਹੀਂ ਸਕਦੇ ਤੇ ਕੀਤਾ ਬਦਾਨ ਸਾਹਿਬ ਨੇ ਸਵਾਲ ਪੁੱਛਿਆ ਜ਼ੁਲਮਾਂ ਦਾ ਇਨਸਾਫ ਦੋਸ਼ੀਆਂ ਨੂੰ ਕਟਹਿਰੇ 'ਚ ਖੜੇ ਕਰਾਉਣ ਦਾ ਕੀ ਬਣਿਆ ਛੱਡੋ ਜੀ ਬੀਤੇ ਦੇ ਪਾਓ ਮਿੱਟੀ ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ ਆਪਾਂ ਅੱਗੇ ਵਧੀਏ ਫਿਰ ਨਤੀਜਾ ਕੀ ਨਿਕਲਿਆ ਜੀ ਹੁਣ ਉਹੀ ਗੱਲ ਹੁਣ ਜ਼ੁਲਮ ਵਾਲੀ ਅੰਮ੍ਰਿਤਪਾਲ ਵਾਲੀ ਆ ਗਈ ਅਮਰਤਪਾਲ ਨੇ ਪੂਰਾ ਖੋਰੂ ਪਾਇਆ ਸਾਰਾ ਕੁਝ ਕੀਤਾ ਚਲੋ ਆਪਾਂ ਵਿਆਖਿਆਕ ਨਹੀਂ ਜਾਂਦੇ ਉਹ ਫੜ ਲਿਆ ਪੰਜਾਬ ਚ ਜਿੜੀ ਫਟ ਗਈ ਪਰ ਜਿਵੇਂ ਉਹਨਾਂ ਨੂੰ ਜਿਠਿਆ ਜਿਵੇਂ ਡਿਬਰੂਗੜ ਭੇਜਿਆ ਜਿਵੇਂ ਝੂਠੇ ਕੇਸ ਬਣਾਏ ਲੋਕਾਂ ਨੂੰ ਲੱਗੇ ਵੀ ਧੱਕਾ ਕਰਦੇ ਆ ਫਿਰ ਇੱਕ ਸਾਲ ਨਹੀਂ ਹੋਰ ਵਧਾਤਾ ਫਿਰ ਲੋਕਾਂ ਨੂੰ ਲੱਗੇ ਵੀ ਯਾਰ 30 40 ਮੁੰਡੇ ਪੰਜਾਬ ਚ ਬੰਦ ਕੀਤੇ ਹੋਏ ਨੇ ਇਹ ਧੱਕਾ ਕਰਦੇ ਆ ਕਿਉਂਕਿ ਨਾ ਕਾਂਗਰਸ ਕੋਲੇ ਏਜੰਡਾ ਨਾ ਕਾਲੀ ਦਲ ਕੋਲੇ ਝੰਡਾ ਨਾ ਆਪ ਕੋਲੇ ਝੰਡਾ ਲੋਕਾਂ ਦੇ ਮਨ ਚ ਫਿਰ ਆ ਗਿਆ ਵੀ ਯਾਰ ਜੁਲਮ ਦੇ ਖਿਲਾਫ ਆਪਾਂ ਨੂੰ ਲੜਨਾ ਚਾਹੀਦਾ ਜੁਲਮ ਦੇ ਖਿਲਾਫ ਵੋਟ ਪਾਉਣੀ ਚਾਹੀਦੀ ਹੈ ਪੰਜਾਬ ਨੇ ਇੱਕ ਵਾਰ ਕੀਤੀ ਹੈ ਉਹਨਾਂ ਨੇ ਇੱਕ ਗੱਲ ਸਾਹਮਣੇ ਲਿਆਂਦੀ ਵੀ ਪੰਜਾਬ ਦੇ ਜਿਹੜੇ ਜ਼ਖਮ ਨੇ ਨਾ ਡੂੰਗੇ ਇਹਨਾਂ ਨੂੰ ਤੁਸੀਂ ਪਾਸੇ ਕਰਕੇ ਨਹੀਂ ਲੰਘ ਸਕਦੇ ਅਸੀਂ ਸਰਬਜੀਤ ਵਾਲਾ ਹੋਇਆ ਸ਼ਹੀਦਾਂ ਦੇ ਪਰਿਵਾਰਾਂ ਨੇ ਕਿੰਨੀ ਕਿ ਬਦਲਤੀ ਜੀ ਰਾਜਨੀਤੀ ਸ਼ਹੀਦਾਂ ਦੇ ਪਰਿਵਾਰਾਂ ਦਾ ਹੱਥ ਫੜਨਾ ਪੰਥ ਦਾ ਪੰਜਾਬ ਸਰਕਾਰ ਦਾ ਜਿਹੜਾ ਉਹ ਆ ਬਣਦਾ ਸੀ ਫਰਜ ਪਰ ਇੱਕ ਜਦੋਂ ਵੱਡਾ ਮਹਾਨ ਸ਼ਹੀਦ ਬਿਆਨਤ ਦਾ ਪਰਿਵਾਰ ਕਹਿੰਦਾ ਉਹ ਅਸੀਂ ਰੁਲ ਗਏ ਸਾਡਾ ਪਰਿਵਾਰ ਰੁਲ ਗਿਆ ਇੱਕ ਵੀਡੀਓ ਆਉਂਦੀ ਆ ਇੱਕ ਬੰਦਾ ਪਾਉਂਦਾ ਪੱਖੋ ਕਿਹਾ ਸ਼ਾਇਦ ਉਹਦਾ ਨਾਮ ਉਹ ਹਰ ਇੱਕ ਮਹੀਨੇ ਦੋ ਵੀਡੀਓ ਪਾਉਂਦਾ ਵੀ ਦੋਹੇ ਪਰਿਵਾਰ ਕਿਵੇਂ ਸ਼ਹੀਦ ਹੋਏ ਤੇ ਕਿਵੇਂ ਰੁਲ ਗਏ ਉਹ ਜਾ ਕੇ ਉੱਥੇ ਖੜ ਗਿਆ ਉਹਨੇ ਉਹੀ ਬਾਤ ਪਾਤੀ ਤੇ ਲੋਕਾਂ ਨੇ ਹੰਗਾਰਾ ਦਿੱਤਾ ਉਹਨੂੰ ਤੇ ਉਹਨੇ ਹਮਲਾ ਕੀਤਾ ਮੰਨ ਤੇ ਮਾਨ ਨੇ ਤਾਂ ਚਿੱਠੀਆਂ ਦੇ ਕੇ ਕਿੰਨੇ ਪੈਸੇ ਕਮਾ ਲੇ ਬਾਹਰ ਰਹਿਣ ਖਾਤਰ ਲੋਕਾਂ ਨੂੰ ਰੈਫਿਊਜੀ ਸਟੇਟਸ ਲੈਣ ਖਾਤਰ ਉਹ ਕਹਿੰਦਾ ਬਾਹਰ ਨਹੀਂ ਫੜੀ ਮੇਰੀ ਇਹਨੇ ਉਥੇ ਹਮਲਾ ਕੀਤਾ ਭਗੌੜਾ ਜੀ ਗੁਦਾਰਾ ਜੀ ਇਹ ਇਹਨੇ ਐ ਕੀਤਾ ਇਹ ਕੀਤਾ ਇਸ ਕਰਕੇ ਅਮਰਤਪਾਲ ਦਾ ਵਰਤਾਰਾ ਹੋ ਰਾ ਪਹਿਲਾਂ ਧਮਕਾਉ ਤੇ ਆਪਾਂ ਚਮਕਾਉ ਹੁਣ ਆਪਾਂ ਬਚਾਉ ਸਿਆਸਤਾ ਵਰਤਾਂਤ ਉਹਦੇ ਕੋਲੇ ਕੋਈ ਨਹੀਂ ਵਰਤਾਂਤ ਸਰਬਜੀਤ ਕੋਲੇ ਕੋਈ ਨਹੀਂ ਐਵੇਂ মিডিਆ ਰੌਲਾ ਪਾ ਰਿਹਾ ਪੰਜਾਬ ਚ ਅੱਗ ਲੱਗੀ ਪਈ ਆ ਜੀ ਪੰਜਾਬ ਚ ਐ ਹੋ ਰਿਹਾ ਐ ਹੋ ਜੂ ਕੁਝ ਨਹੀਂ ਹੁੰਦਾ ਪੰਜਾਬ ਚ ਪੰਜਾਬ ਨੇ ਇੱਕ ਆਪਣਾ ਦੁੱਖ ਦੀ ਰਾਗ ਆ ਉਹ ਸਾਹਮਣੇ ਰੱਖੀ ਉਹਨੂੰ ਹੰਗਾਰਾ ਮਿਲਿਆ ਅਕਾਲੀ ਦਲ ਦੀ ਮਾਲੀ ਸਾਹਿਬ ਮੈਂ ਗੱਲ ਕਰਦਾ ਸੀ ਕਿ ਸ਼੍ਰੋਮਣੀ ਕਾਲੀ ਦਲ ਦਾ ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਤਾਂ ਇਸੇ ਕਰਕੇ ਸੁਖਵੀਰ ਬਦਲ ਚੋਣ ਨਹੀਂ ਲੜਦੇ ਕਿ ਉਹਨਾਂ ਨੇ ਬਠਿੰਡਾ ਸੀਟ ਦੇਖਣੀ ਸੀ ਉਹ ਸਾਰਾ ਮੈਨੇਜ ਕਰਨਾ ਸੀਗਾ ਪਰ ਦੂਜੇ ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਲਾਵਾਰਸ ਛੱਡਿਆ ਬਾਕੀ ਉਮੀਦਵਾਰਾਂ ਨੂੰ ਜੋਰੀ ਕੱਲਾ ਸਾਰਾ ਬਠਿੰਡੇ ਤੇ ਲਾਤਾ ਉਹਨੂੰ ਲੱਗਦਾ ਇਸ ਤਰ੍ਹਾਂ ਕੋਈ ਰਵਾਈ ਇਹ ਤਾਂ ਇੱਕ ਬਸ ਤਾਂ ਰਵਾਈਵਲ ਦੀਆਂ ਗੱਲਾਂ ਚੱਲਦੀਆਂ ਨੇ ਕੁਝ ਕਰ ਲੂ ਅਕਾਲੀ ਦਲ ਕਿਉਂਕਿ ਉਹਦੀ ਪ੍ਰਧਾਨਗੀ ਤੇ ਵੀ ਲਗਾਤਾਰ ਸਵਾਲ ਉੱਠ ਰਹੇ ਨੇ ਅ ਸਮੋਚਕ ਸਮਾਗਮ ਜਿਹੜਾ ਸੀ ਇਹਨਾਂ ਦਾ ਭਾਈ ਕੌਂਕੇ ਵਾਲੇ ਕੇਸ ਨੇ ਉੱਪਰ ਆੜ ਕਰਤਾ ਮੁੜ ਕੇ ਲੀਡਰ ਇਕੱਠੇ ਕਰ ਲਏ ਉਹਨਾਂ ਨੇ ਵੀ ਭਾਣਾ ਮੰਨ ਲਿਆ ਸੁਖਵੀਰ ਨੂੰ ਲੀਡਰ ਮੰਨ ਲਿਆ ਫੇਰ ਲੋਕਾਂ ਨੂੰ ਲੱਗੇ ਵੀ ਯਾਰ ਪੰਥ ਇਕੱਠਾ ਹੋ ਰਿਹਾ ਜਦੋਂ ਮੁੜ ਕੇ ਟਿਕਟਾਂ ਨਹੀਂ ਵੰਡ ਕਰਨੀ ਸੀ ਉੱਥੇ ਬਣੀ ਬਣਾਈ ਖੀਰ ਤੇ ਫਿਰ ਸਵਾ ਭੁੱਕਤੀ ਢੀੜਸੇ ਵਾਲਾ ਮਾਮਲਾ ਹੋ ਗਿਆ ਜਗੀਰ ਕੌੜਾ ਉਹਨੇ ਵੀ ਉਹਦੀ ਹਾਮੀ ਭਰਤੀ ਵੀ ਮਾੜੀ ਕੀਤੀ ਆ ਭਾਈ ਜੋ ਵਾਦਾ ਕੀਤਾ ਕਿਹਾ ਨਾ ਕਿਹਾ ਕਿਨੇ ਕੀਤਾ ਜੋ ਫਰਕ ਹੋ ਸਕਦਾ ਪਰ ਤੁਹਾਨੂੰ ਪਤਾ ਵੀ ਇੱਕ ਬੰਦੇ ਨੂੰ ਜਿਹੜਾ ਤੁਸੀਂ ਲਿਆ ਰਹੇ ਹੋ ਤੇ ਜੇ ਉਹਨੇ ਇਹ ਕਿਹਾ ਵੀ ਇਸ ਗੱਲ ਬਾਰੇ ਮੁੜ ਵਿਚਾਰ ਲਓ ਇਹਦਾ ਮਤਲਬ ਇਹ ਹੈ ਕੋਈ ਫਿਰ ਮੁੜ ਕੇ ਝੁੰਡਾ ਨੂੰ ਟਿਕਟ ਦਿੱਤੀ ਕੀ ਨਿਬੜਿਆ ਇਸ ਕਰਕੇ ਉਥੇ ਤੀਜੀ ਗੱਲ ਪੂਰੀਆਂ ਲੇਲੜੀਆਂ ਕੱਡੀਆਂ ਵੀ ਭਾਜਪਾ ਨਾਲ ਸਮਝੌਤਾ ਹੋ ਜੇ ਪੰਜ ਸੀਟਾਂ ਦੇਣ ਨੂੰ ਤਿਆਰ ਸੀ ਮੰਗ ਕੀ ਸੀ ਘੱਟ ਤੋਂ ਘੱਟ ਦੋ ਬੰਦੀ ਸਿੰਘ ਤਾਂ ਰਹਾ ਕਰ ਦੋ ਜਿਹੜਾ ਤੁਸੀਂ ਵਾਅਦਾ ਕੀਤਾ ਹੋਇਆ ਲੋਕ ਸਭਾ ਚ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਉਹਨੂੰ ਇਹ ਮੰਨ ਲਓ ਉਹਨਾਂ ਨੇ ਉਂਗਲ ਨਹੀਂ ਫੜਾਈ ਫੇਰ ਕਹਿਣਾ ਪਿਆ ਸਾਨੂੰ ਸੱਤਾ ਨਹੀਂ ਸਾਨੂੰ ਉਸੂਲ ਤੇ ਸਿਧਾਂਤ ਪਿਆਰੇ ਨੇ ਸਾਨੂੰ 24 'ਚ ਕੁਛ ਨਾ ਮਿਲੇ 27 'ਚ ਕੁਛ ਨਾ ਮਿਲੇ 32 'ਚ ਵੀ ਕੁਛ ਨਾ ਮਿਲੇ ਅਸੀਂ ਸਿਧਾਂਤਾਂ ਖਾਤਰ ਲੜਾਂਗੇ ਪਰ ਉਹ ਲੜਾਈ ਕਿਸੇ ਤਾਂ ਸਹੀ ਨਾ ਕਿੱਥੇ ਸਾਰਾ ਪੰਥਕ ਵਰਤਾਂਤ ਖੁਰ ਗਿਆ ਹੁਣ ਕੌਣ ਪੰਥਕਾ ਗੈਰ ਪੰਥਕਾ ਇੱਕ ਨਵਾਂ ਸ਼ੋਸ਼ਾ ਪੰਥਕ ਦੀ ਪਰਵਾਸਾ ਕੀ ਆ ਜੀ ਬੁਲਟੋ ਹੋਗਾ ਨਾ ਮੈਂ ਪੰਥਕਾ ਉਹ ਕਹਿੰਦੇ ਇਹ ਪੰਥਕਾ ਪੰਥਕ ਉਹ ਹੁੰਦਾ ਜਿਹੜਾ ਸਰਬੱਤ ਦੇ ਭਲੇ ਦੀ ਆਧਾਰ ਨਹੀਂ ਹੋਵੇ ਜੀਦੀ ਸਿਆਸਤ ਕਰਦਾਰ ਬਿਹਾਰ ਗੁਰਵਾਨੀ ਜੋ ਫਲੋ ਹੁੰਦੀ ਹੋਵੇ ਉਹ ਪੰਥਕਾ ਜਿਹੜਾ ਪੰਥਕਾ ਉਹੀ ਪੰਜਾਬ ਦੇ ਭਲੇ ਲਈ ਆ ਜਿਹੜਾ ਪੰਜਾਬ ਦੇ ਭਲੇ ਲਈ ਆ ਉਹੀ ਸਰਵਤ ਦੇ ਭਲੇ ਲਈ ਉਹ ਮੁਲਕ ਦੇ ਭਲੇ ਲਈ ਵੀ ਹੋ ਜਿਵੇਂ ਆਨੰਦਪੁਰ ਦੇ ਮੱਤੇ ਦੀ ਸਿਆਸਤ ਆ ਸੋ ਇਸ ਕਰਕੇ ਅਕਾਲੀ ਦਲ ਤੇ ਜਿਹੜੀ ਲੋਕਾਂ ਨੂੰ ਇਹ ਸੀ ਦੇਖੋ ਲੋਕਾਂ ਦੇ ਦਿਲ ਚ ਇੱਕ ਗੱਲ ਹੈ ਮੈਂ ਦੇਖਿਆ ਵੀ ਯਾਰ ਅਕਾਲੀ ਦਲ ਤਾਂ ਚਾਹੀਦਾ ਜਾ ਕੇ ਮੈਨੂੰ ਕਹਿੰਦੇ ਅਬ ਰਿਜਨਲ ਪਾਰਟੀ ਬਣਾਓ ਜੀ ਚਲੋ ਕਹਿੰਦੇ ਆ ਆਪਾਂ ਤੇ ਸਰਾ ਪਹਿਣਾ ਨਹੀਂ ਕੋਈ ਮਤਲਬ ਨਹੀਂ ਨਾ ਗੱਲਾਂ ਦਾ ਇਹ ਲੋੜ ਹੈਗੀ ਆ ਪਰ ਉਹਨੇ ਦੇ ਸਾਹਮਣੇ ਜਦੋਂ ਆ ਅਕਾਲੀ ਦਲ ਦੀ ਹਾਲਤ ਖੜ ਜਾਂਦੀ ਐ ਸੁਖਵੀਰ ਬਾਦਲ ਖੜ ਜਾਂਦਾ ਜਾਂ ਜੋ ਕੁਛ ਇਹ ਕਰ ਰਹੇ ਨੇ ਉਹ ਕਹਿੰਦੇ ਨਾ ਇਹ ਨਹੀਂ ਗੱਲ ਹੋਣੀ ਜੀ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਵੱਡੀ ਗੱਲ ਆ ਵਿਸ਼ਵਾਸ ਇਹਨਾਂ ਨੇ ਪਹਿਲਾਂ ਹੀ ਖੋ ਰਿਆ ਲੋਕ ਸਭਾ ਚ ਹੋਰ ਜਾ ਦੇਖੋ ਹੁਣ ਤੁਸੀਂ ਕਹਿੰਦੇ ਹੋ ਸੁਖਵੀਰ ਬਾਦਲ ਕਿੰਨੀਆਂ ਕਿਸੀਟਾਂ ਤੇ ਗਿਆ ਝੋਣ ਦੌਰਾਨ ਮੈਨੂੰ ਇਹ ਦੱਸੋ ਜੀ ਜਿਵੇਂ ਆਪਿਆ ਕਹਿੰਦੇ ਨਾ ਉਹ ਜਾਮਨੀ ਗੋਂਵਰ ਛੱਡਤੀ ਇਹ ਪਹਿਲਾਂ ਤਾਂ ਇਹ ਅਨੰਦਪੁਰ ਦੀ ਸੀਟ ਆ ਉਹਦੇ ਬਰਕਰ ਘੋਲੀ ਪਾ ਰੱਖਿਆ ਕਦੋਂ ਤੱਕ ਵਿੱਕੀ ਮਾ ਸਾਹਿਬ ਆਹ ਸਾਹਿਬ ਮਤਲਬ ਜਦੋਂ ਤੁਸੀਂ ਕਚੋਲਾ ਪੈਦਾ ਕਰਦੇ ਸੰਗਰੂਰ ਦੀ ਸੀਟ ਦਾ ਕਚੋਲਾ ਆਨੰਦਪੁਰ ਦਾ ਕਚੋਲਾ ਉਹ ਇੱਕ ਲੱਗਣ ਲੱਗ ਜਾਂਦਾ ਵੀ ਯਾਰ ਇਹ ਕਰਦਾ ਕੀ ਆ ਇਹ ਇਸ ਕਰਕੇ ਉਹ ਗੱਲੇ ਨਹੀਂ ਬਣੀ ਅਕਾਲੀ ਦਲ ਦੇ 10 ਉਮੀਦਵਾਰਾਂ ਦੀ ਜ਼ਮਾਨਤ ਜਬਤ ਹੋ ਜਾਣੀ ਬੈਜਦੀ ਹੈ ਕੋਈ ਛੋਟੀ ਗੱਲ ਨਹੀਂ ਹੈ ਇੱਥੇ ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਇਸ ਰੂਪ ਅਕਾਲੀ ਦਲ ਦਾ ਕੋਈ ਵੀ ਵੇਖ ਨਹੀਂ ਗੜਬੜ ਕਿੱਥੇ ਆ ਗੜਬੜੋ ਕਹਿੰਦੇ ਬਾਦਲ ਪਰਿਵਾਰ ਜ਼ਿੰਮੇਵਾਰ ਆ ਬਾਦਲ ਪਰਿਵਾਰ ਦੇ ਕੋਲੇ ਤਾਕਤ ਕਿਵੇਂ ਆਈ ਜਦੋਂ ਅਕਾਲੀ ਦਲ ਦੀ ਲਾਈਨ ਛੱਡਤੀ ਲੀਨ ਛੱਡਤੀ ਜਥੇਵੰਦ ਘਟਾਂਚਾ ਹੋਰ ਬਣਾ ਲਿਆ ਅਕਾਲ ਤਖਤ ਜੇਬ ਵਿੱਚ ਪਾ ਲਿਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੇਬ ਵਿੱਚ ਪਾ ਲਿਆ ਅਕਾਲੀ ਦਲ ਦਾ ਪ੍ਰਧਾਨ ਵੀ ਆਪਣੇ ਘਰੀ ਰੱਖ ਲਿਆ ਮੁੱਖ ਮੰਤਰੀ ਦਾ ਆਪ ਹੀ ਬਣ ਗਏ ਸੱਤਾ ਦਾ ਸੰਤੁਲਨ ਸੀ ਜਿਹੜਾ ਤਾਕਤਾਂ ਦਾ ਵਿਕੇਂਦਰੀਕਰਨ ਉਹ ਖਤਮ ਕਰਕੇ ਕੇਂਦਰੀਕਰਨ ਬਣਾ ਲਿਆ ਨੀਤੀ ਪਾਲਸੀ ਫੈਸਲੇ ਲੈਣ ਵੇਲੇ ਜਥੇਵੰਦ ਘਟਾਂਚਾ ਵੀ ਬਣਾ ਲਿਆ 135 ਮੈਂਬਰ ਜਪੀ ਸੀ ਜੀ ਉਹ ਜਿਹੜਾ ਜਾ ਉਹਦੀ ਠੱਪਾ ਮਹਮਦ ਯਾਰ ਆਲਮ ਵਰਗੇ ਨੇ ਵੀ ਲਾਤਾ ਸੀਨੀਅਰ 22 ਪ੍ਰਧਾਨ ਸੋ ਉਹ ਸਾਰਾ ਖੋਰਤਾ ਹੁਣ ਜਿਹੜੇ ਬਾਦਲ ਦੇ ਖਿਲਾਫ ਲੜਨ ਦੀ ਗੱਲ ਕਰਦੇ ਨੇ ਜਿਹੜਾ ਬਾਦਲ ਬਾਦ ਆ ਉਹਦੇ ਖਿਲਾਫ ਤਾਂ ਲੜਦੇ ਨਹੀਂ ਕਿਉਂਕਿ ਉਹਦੇ ਵਿੱਚ ਆਪ ਭਾਈ ਵੱਲ ਰਿਹਾ ਜੇ ਬਾਦਲ ਨੇ ਵੱਡੀ ਸੁਬੇਦਾਰੀ ਸਾਹਮ ਲਈ ਇਹਨਾਂ ਨੂੰ ਨਾਇਬ ਸੁਬੇਦਾਰੀਆਂ ਦੇਤੀਆਂ ਇਹ ਆਪਣਾ ਸੁਖਵੀਰ ਨੇ ਤੇ ਮਜੀਠੀ ਨੇ ਆ ਕੇ ਨਾਇਬ ਸੁਬੇਦਾਰੀਆਂ ਖੜਾਤੀਆਂ ਜਿਹਦੇ ਕਰਕੇ ਢੀਂਡ ਸਾਹਿਬੀ ਔਖਾ ਜੀ ਬ੍ਰਹਮਪੁਰਾ ਵੀ ਔਖਾ ਜੀ ਉਹ ਆਪਣੇ ਤਰਨ ਤਰਨ ਵਾਲਾ ਉਹ ਵੀ ਔਖਾ ਜੀ ਉਹ ਮਾੜਾ ਜਾ ਆਪਣਾ ਮਲੂਕਾ ਤੇ ਨੇੜੇ ਸੀ ਬਠੰਡੇ ਦੇ ਉਹਨਾਂ ਨੂੰ ਮਾੜਾ ਜਾ ਕੈਮ ਰੱਖਿਆ ਸੋ ਇਸ ਹਾਲਤ ਦੇ ਵਿੱਚ ਇਹਨਾਂ ਨੂੰ ਮਾਰਗ ਸੇਧ ਉਹਾਰਨੀ ਚਾਹੀਦੀ ਆ ਕਾਲੇ ਦਲ ਦੀ ਉਹ ਮਾਰਗ ਸੇਧ ਆਧਾਰ ਤੇ ਜੇ ਕੋਈ ਏਕਤਾ ਹੋ ਤਾ ਗੱਲ ਚੱਲੂ ਨਹੀਂ ਮੈਨੂੰ ਕੋਈ ਕਾਲੀ ਦਲ ਦਾ ਇਸ ਰੂਪ ਚ ਭਵਿਕ ਕੋਈ ਲੱਗਦਾ ਨਹੀਂ